ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ। ਆਪਾਂ ਖੜੇ Talwandi Sabo ਟਰੈਕਟਰ ਦੀ ਮੰਡੀ ਤੇ। ਜੇ ਕਿਸੇ ਵੀਰ ਨੇ ਟਰੈਕਟਰ ਖਰੀਦਣਾ ਹੋਵੇ ਤਾਂ ਸਕਰੀਨ ਉੱਪਰ ਨੰਬਰ ਆਏਗਾ, ਤਾਂ ਕੰਟੈਕਟ ਕਰਕੇ ਖਰੀਦ ਸਕਦੇ ਹੋਗੇ। ਤੇ ਆਪਾਂ ਵੀਡੀਓ ਸਟਾਰਟ ਕਰਾਂਗੇ ਬਾਈ ਜੀ। ਲਓ ਬਈ, ਸੋਨਾਲੀਕਾ ਸੱਤ ਸੌ ਪੰਜਾਹ ਦਾ ਆ ਗਿਆ, ਆਰ X ਵਾਲਾ ਡੀਲੈਕਸ ਮਾਡਲ ਚ ਆ ਗਿਆ। ਟਰੈਕਟਰ ਦੀ ਕੰਡੀਸ਼ਨ ਚਾਰੇ ਪਾਸੇ ਘੁੰਮ ਕੇ ਦਿਖਾ ਦਾਂਗੇ ਤੁਹਾਨੂੰ। ਪਚਵੰਜਾ ਹਾਰਸ ਪਾਵਰ ਚ ਆ ਗਿਆ ਬਾਈ ਜੀ, ਪਚਵੰਜਾ ਹਾਰਸ ਪਾਵਰ ਚ ਆ ਗਿਆ। ਸਿਕੰਦਰ ਮਾਡਲ ਆ ਗਿਆ, H D M heavy duty mileage plus ਵਾਲਾ ਬਾਈ ਜੀ। ਟਰੈਕਟਰ ਦੀ ਕੰਡੀਸ਼ਨ ਪੂਰੀ ਕੋਕਾ ਪੀਸ ਪਈ ਹੈਗੀ ਤੇ ਬਾਕੀ ਐਂਪ ਪੰਪ ਵਗੈਰਾ ਲੱਗਿਆ ਹੋਇਆ ਹੈਗਾ ਤੇ ਚੇਂਜਰ ਗੇਅਰ ਵਾਲਾ ਆ ਗਿਆ ਬਾਈ ਜੀ। ਕਿੰਨੇ ਘੰਟੇ ਚੱਲਿਆ ਬਾਈ ਜੀ? ਲੈ ਬਾਈ ਜੀ, ਇਹ ਚੱਲਿਆ ਹੋਇਆ ਤੇਰਾਂ ਸੌ ਅਠਾਹਠ ਘੰਟੇ। ਲੈ ਬਈ, ਤੇਰਾਂ ਸੌ ਅਠਾਹਠ ਘੰਟੇ ਚੱਲਿਆ ਹੋਇਆ ਹੈਗਾ। ਤੇ ਬੈਕ ਟਾਇਰਾਂ ਦੀ ਗੱਲ ਕਰੀਏ ਬਾਈ, ਸੋਲਾਂ ਦੇ ਟਾਇਰ ਨੇ ਅਪੋਲੋ ਵਾਲੇ, ਸੋਲਾਂ ਨੌ ਅਠਾਈ ਦੇ ਹੈਗਾ ਬਾਈ ਜੀ ਟਾਇਰ ਅੱਸੀ ਪੈਸੇ। ਤੇ ਡਬਲ ਡਿਸਟ੍ਰੀਬਿਊਟਰ ਆ ਗਿਆ, ਟੌਪ ਮਾਡਲ ਟਰੈਕਟਰ ਆ ਬਾਈ ਜੀ। ਤੇ ਅਲੱਗ ਦੇ ਪੀਟੀਓ ਵਾਲਾ, ਜਿਵੇਂ ਆਪਾਂ ਕਹਿੰਦੇ ਅਲੱਗ ਦੇ ਪੀਟੀਓ ਕਲੱਚ ਵਾਲਾ। ਲੈ ਬਈ, ਬਾਕੀ ਲਿੰਕ ਵਗੈਰਾ ਹੈਵੀ ਹੁੱਕ ਲੱਗੀ ਆ, ਡੈਕ ਸਿਸਟਮ ਨਾਲ ਹੀ ਜਾਊਗਾ, ਕਨੋਪੀ ਛਤਰੀ ਵਗੈਰਾ ਵੀ। ਬਾਕੀ ਤੁਹਾਨੂੰ ਚਾਰੇ ਪਾਸੇ ਘੁੰਮ ਕੇ ਦਿਖਾ ਦਿੰਦਾ। ਟਰੈਕਟਰ ਪੂਰਾ ਸੋਹਣਾ ਗਾ। ਮਾਡਲ ਹੈਗਾ ਬਾਈ ਜੀ ਟੌਪ ਬਾਈ ਮਾਡਲ ਆ, ਪੰਜਾਬ ਨੰਬਰ ਆ। ਛੇ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ ਗਈ, ਮਾਨਤਾਨ ਹੋ ਜਾਊਗਾ ਬਾਈ ਜੀ ਜੇ ਕਿਸੇ ਵੀਰ ਨੇ ਖਰੀਦਣਾ ਹੈਗਾ। ਤੇ ਲਓ ਵੀ, ਚੈੱਕ ਕਰ ਲਓ। ਤੇ ਅੱਗੇ ਹੈਗਾ ਬਾਈ ਜੀ ਏਸੀ। ਤੇ ਫਰੰਟ ਤੁਸੀਂ ਦੇਖ ਸਕਦੇ ਹੋਗੇ, ਵੇਟ ਵਗੈਰਾ ਵੀ ਲੱਗੇ ਹੋਏ ਨੇਗੇ। ਤੇ ਸੱਠ ਪੈਂਹਠ ਪੈਂਹਠ। ਤੇ ਜਿਵੇਂ ਆਪਾਂ ਕਹੀਏ ਬਾਈ ਜੀ, ਇਹ ਬਹੁਤ ਜ਼ਿਆਦਾ ਘੱਟ ਮਿਲਣ ਵਾਲਾ ਟਰੈਕਟਰ ਹੈਗਾ ਜੇ ਖੁੱਲੇ ਪਲੇਟਫਾਰਮ ਵਾਲਾ ਹੈਗਾ ਬਾਈ ਜੀ ਇਹ ਵੀ। ਤੇ ਬਾਕੀ ਜੇ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਹੈਗੇ ਅੱਸੀ ਪੈਸੇ। ਬੈਕ ਟਾਇਰ ਤੇ ਵੀ ਬਾਈ ਜੀ ਤੁਸੀਂ ਦੇਖ ਸਕਦੇ ਹੋਗੇ ਰਿੰਬਾਂ 'ਚ ਵੇਟ ਵਗੈਰਾ ਲੱਗੇ ਹੋਏ ਨੇ। ਸੋਲਾਂ ਦੇ ਟਾਇਰ ਨੇ ਬਾਈ ਜੀ। ਤੇ ਪੈਂਹਠ ਪੈਂਹਠ B to ਤੇ ਦੋ ਹਜ਼ਾਰ ਇੱਕੀ ਮਾਡਲ ਆ ਬਾਈ ਜੀ। ਤੇ ਪੰਜ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਆ ਗਈ। ਤੇ ਜੇ ਆਪਾਂ ਕਹਿ ਦਈਏ ਬਾਈ ਜੀ ਮੱਕੀ ਦੇ ਸੀਜ਼ਨ ਵਾਸਤੇ ਪੂਰਾ ਝੋਟਾ ਟਰੈਕਟਰ ਲਾ ਲਈਏ। ਤੇ ਬਾਕੀ ਕੰਡੀਸ਼ਨ ਤੁਹਾਨੂੰ ਚੈੱਕ ਕਰਵਾ ਦੇਣੇ ਬਾਈ ਜੀ। ਤੇ ਚਾਲ ਚਲਾਵਾ ਵੀ ਦੇਖ ਲੈਣੇ ਬਾਈ ਜੀ। ਸਤਾਰਾਂ ਸੌ ਛਿਆਨਵੇਂ ਘੰਟੇ ਚੱਲਿਆ ਹੋਇਆ ਬਾਈ ਜੀ, ਸਤਾਰਾਂ ਸੌ ਛਿਆਨਵੇਂ ਘੰਟੇ ਚੱਲਿਆ ਹੋਊਗਾ। ਕੰਡੀਸ਼ਨ ਦਾ ਪੂਰਾ ਸਾਫ ਪਿਆ ਹੈਗਾ। ਤੇ ਮਾਡਲ ਬਾਈ ਜੀ ਇੱਕੀ ਹੈਗਾ ਤੇ ਡਿਮਾਂਡ ਪੰਜ ਲੱਖ ਪਚੱਤਰ ਹਜ਼ਾਰ ਰੁਪਇਆ, ਪਾਵਰ ਸਟੀਅਰਿੰਗ। ਤੇ ਅੱਗੇ ਹੈਗਾ ਬਾਈ ਜੀ four star reverse P T O Swaraj ਅੱਠ ਸੌ ਪਚਵੰਜਾ, ਡਬਲ ਡਿਸਟ੍ਰੀਬਿਊਟਰ ਆ ਗਿਆ ਬਾਈ ਜੀ। ਟੇਪ ਵਗੈਰਾ ਦੀ ਗੱਲ ਕਰੀਏ ਬਾਈ ਜੀ, ਸ਼ੌਂਕ ਨੂੰ ਆ, ਨਵੀਂ ਛਤਰੀ ਆ ਜਮਾਂ। ਬਾਕੀ ਮੈਟਿੰਗ ਮੂਟਿੰਗ ਤੁਸੀਂ ਦੇਖ ਸਕਦੇ ਹੋ ਬਾਈ ਜੀ, ਪੂਰੀ ਵਧੀਆ ਕਰੀ ਹੋਈ ਆ। ਬੈਕ ਟਾਇਰ ਹੈਗੇ ਬਾਈ ਜੀ ਚੌਦਾਂ ਦੇ ਜਮਾਂ ਨਵੇਂ। ਤੇ ਰਿੰਬਾਂ ਰੂਮਾਂ ਦੀ ਕੰਡੀਸ਼ਨ ਵੀ ਦਿਖਾ ਦਿੰਦੇ ਤੁਹਾਨੂੰ ਬਾਈ ਜੀ। ਰਿੰਮਾਂ ਵਗੈਰਾ ਦੀ ਕੰਡੀਸ਼ਨ ਵੀ ਪੂਰੀ ਸਾਫ ਪਈ ਆ। ਲਓ ਬਈ, ਚੈੱਕ ਕਰ ਲਓ। ਤੇ ਫਰਾ ਚੌਕੜਾ ਟਾਇਰਾਂ ਦਾ ਜਮਾ ਕਹਿ ਲਈਏ ਆਪਾਂ ਨਵਾਂ ਗਾ। ਹਰਿਆਣਾ ਨੰਬਰ ਆ ਬਾਈ ਜੀ।
ਹਰਿਆਣਾ ਨੰਬਰ ਚ ਆ ਗਿਆ ਤੇ ਕਿਰਲੋਸਕਰ ਦੇ ਇੰਜਨ ਵਾਲਾ ਬਾਈ ਜੀ, ਤੇ ਗੁੱਡੀਅਰ ਦੇ ਚੌਕੜਾ ਟਾਇਰਾਂ ਦਾ ਬਾਈ ਜੀ। ਤੇ ਲੋ ਬਾਈ, ਚੈੱਕ ਕਰ ਲਓ ਬਾਈ ਜੀ, ਕਿਰਲੋਸਕਰ ਦੇ ਇੰਜਨ ਵਾਲਾ ਦਾ। ਤੇ ਜਿਹਦੀ ਡਿਮਾਂਡ ਵੱਧਦਾ ਕਿ ਕਈ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਸਾਨੂੰ ਕਿਰਲੋਸਕਰ ਦੇ ਟਰੈਕ ਇੰਜਨ ਵਾਲਾ ਟਰੈਕਟਰ ਦਿਖਾਇਓ ਬਾਈ ਜੀ। ਤੇ ਇਹ ਬਾਈ ਜੀ ਕਿਰਲੋਸਕਰ ਦੇ ਇੰਜਨ ਵਾਲਾ ਗਾ। ਲਓ ਬਾਈ, ਚੈੱਕ ਕਰੋ, ਡਬਲ ਡਿਸਟ੍ਰੀਬਿਊਟਰ ਆ ਗਿਆ ਬਾਈ ਜੀ। ਓਕੇ ਰਿਪੋਰਟ ਆ ਗਈ, ਸਾਫ ਪਿਆ ਟਰੈਕਟਰ ਵੀ। ਤੇ ਮਾਡਲ ਹੈਗਾ ਬਾਈ ਜੀ ਇਹ ਪੰਦਰਾਂ ਤੇ ਪੰਜ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਆ ਜੀ। ਮਾਣ ਤਾਣ ਬਾਈ ਜੀ ਹੋ ਜਾਊਗਾ। ਮੈਸੀ ਆ ਗਿਆ ਬਾਈ ਜੀ ਪਚਾਨਵੇਂ ਸੌ, ਇਹ ਵੀ ਬਾਈ ਜੀ ਖੁੱਲੇ ਪਲੇਟਫਾਰਮ ਵਾਲਾ ਆ ਗਿਆ। ਤੇ ਇਹ ਬਾਈ ਜੀ ਆ ਗਿਆ ਪਲੱਸ ਵਾਲਾ। ਤੇ ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਚੌਕੜਾ ਟਾਇਰਾਂ ਦਾ ਜਮਾ ਨਵਾਂ ਪਿਆ ਗਾ ਤੇ ਫਰੰਟ ਰੇਡੀਅਲ ਟਾਇਰ ਨੇਗੇ, ਪਾਵਰ ਸਟੀਅਰਿੰਗ ਹੈਗਾ। ਬੈਕ ਤੁਹਾਨੂੰ ਦਿਖਾ ਦਿੰਦੇ ਬਾਈ, ਵੇਟ ਵਗੈਰਾ ਵੀ ਲੱਗੇ ਹੋਏ ਨੇਗੇ। ਬੀਕੇਟੀ ਦੇ ਨਵੇਂ ਟਾਇਰ ਨੇ ਬਾਈ ਜੀ, ਦੇਖ ਸਕਦੇ ਹੋਗੇ, ਸੋਲਾਂ ਨੌ ਅਠਾਈ ਦੇ। ਜੇ ਗੱਲਬਾਤ ਕਰੀਏ ਬਾਈ ਜੀ, ਡਬਲ ਡਿਸਟ੍ਰੀਬਿਊਟਰ ਤੇ ਆ ਗਿਆ ਬਾਈ ਜੀ। ਲਓ ਬਈ, ਚੈੱਕ ਕਰ ਲਓ, ਸਾਰੇ ਪਾਸੇ ਤੁਹਾਨੂੰ ਘੁੰਮ ਕੇ ਦਿਖਾ ਦੇਣਗੇ। ਇਹ ਵੇਟ ਵਗੈਰਾ ਤੁਹਾਨੂੰ ਨਾਲ ਮਿਲਣਗੇ, ਛਤਰੀ ਵਗੈਰਾ ਵੀ ਨਾਲ ਮਿਲੂਗੀ। ਤੇ ਮਾਡਲ ਹੈਗਾ ਬਾਈ ਜੀ ਇਹ ਅਠਾਰਾਂ ਤੇ ਪੰਜ ਲੱਖ ਦਸ ਹਜ਼ਾਰ ਰੁਪਿਆ ਡਿਮਾਂਡ ਆ ਗਈ। ਤੇ ਬਾਕੀ ਤੁਹਾਨੂੰ ਚਾਲ ਚਲਾਵਾ ਵੀ ਦੱਸ ਦਿੰਦੇ ਬਾਈ ਜੀ, ਇਹ ਕਿੰਨੇ ਘੰਟੇ ਚੱਲਿਆ ਹੋਇਆ। ਲਓ ਬਾਈ, ਚੈੱਕ ਕਰ ਲੈਣੇ ਆਪਾਂ। ਇਹ ਚੱਲਿਆ ਹੋਇਆ ਬਾਈ ਜੀ ਤਰਤਾਲੀ ਸੌ ਸੈਂਤੀ ਘੰਟੇ। ਲਓ ਬਈ, ਤਰਤਾਲੀ ਸੌ ਸੈਂਤੀ ਘੰਟੇ ਚੱਲਿਆ ਹੋਇਆ ਹੈਗਾ। ਤੇ ਬਾਕੀ ਨੰਬਰ ਹੈਗਾ ਬਾਈ ਸਕਰੀਨ ਉੱਪਰ, ਕੰਟੈਕਟ ਕਰਕੇ ਖਰੀਦ ਸਕਦੇ ਹੋਗੇ। ਅਠਾਰਾਂ ਮਾਡਲ, ਪੰਜ ਲੱਖ ਦਸ ਹਜ਼ਾਰ ਰੁਪਿਆ ਡਿਮਾਂਡ ਆ ਗਈ ਟਰੈਕਟਰ ਦੀ। ਤੇ ਅੱਗੇ ਦਿਖਾਉਣਗੇ ਬਾਈ ਤੁਸੀਂ ਤੁਹਾਨੂੰ ਸੋਨਾਲੀਕਾ ਆਰ ਐਕਸ ਵਾਲਾ, D I ਸੱਠ ਦਾ, R X M super. Back tyre ਹੈਗੇ ਬਾਈ ਜੀ ਪਚੱਤਰ ਕੁ ਪੈਸੇ ਤੇ ਫਰੰਟ ਟਾਇਰ ਵੀ ਹੈਗੇ ਹੈਗੇ ਸੱਠ ਕੁ ਪੈਸੇ। ਤੇ ਕੰਡੀਸ਼ਨ ਪੂਰੀ ਸਾਫ ਹੀ ਹੈ ਬਾਈ ਜੀ ਤੇ ਪਾਵਰ ਸਟੀਅਰਿੰਗ ਚ ਆ ਬਾਈ ਜੀ। ਤੇ ਡਿਸਟ੍ਰੀਬਿਊਟਰ ਗੱਲ ਕਰੀਏ ਬਾਈ ਜੀ, ਡਬਲ ਡਿਸਟ੍ਰੀਬਿਊਟਰ ਆ ਗਿਆ ਬਾਈ ਜੀ। ਲਓ ਵੀ, ਬਾਕੀ ਚੈੱਕ ਕਰ ਲਓ, ਕੰਡੀਸ਼ਨ ਪੂਰੀ ਸਾਫ ਹੀ ਹੈਗੀ। ਤੇ ਚੌਦਾਂ ਦੇ ਟਾਇਰਾਂ ਚ ਆ ਬਾਈ ਜੀ, ਚੌਦਾਂ ਦੇ ਟਾਇਰ ਨੇਗੇ। ਤੇ ਬਾਕੀ ਰੰਗ ਪੇਂਟ ਤੁਸੀਂ ਦੇਖ ਸਕਦੇ ਹੋ ਬਾਈ ਜੀ, ਤੁਹਾਡੇ ਸਾਹਮਣੇ ਹੈਗਾ, ਪੂਰਾ ਸਾਫ ਆ। ਦਸ ਮਾਡਲ ਆ, ਤਿੰਨ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ। ਐਚ ਆਰ ਨੰਬਰ ਆ ਬਾਈ ਜੀ, ਹਰਿਆਣਾ ਨੰਬਰ ਹੈਗਾ। ਤਲਵੰਡੀ ਸਾਬੋ ਬਾਈ ਜਿੰਨੇ ਟਰੈਕਟਰ ਹੁੰਦੇ ਨੇ, ਥੋੜਾ ਜਿਹਾ ਜ਼ਿਆਦਾ ਆਪਾਂ ਕਹਿ ਲਈਏ ਹਰਿਆਣਾ ਨੰਬਰ ਦੇ ਟਰੈਕਟਰ ਜ਼ਿਆਦਾ ਹੁੰਦੇ ਨੇ। ਤੇ ਅੱਗੇ ਹੈਗਾ ਬਾਈ ਜੀ ਅੱਠ ਸੌ ਪਚਵੰਜਾ ਟੌਪ ਮਾਡਲ। ਟੌਪ ਮਾਡਲ ਜਿਵੇਂ ਬਾਈ ਜੀ ਤਿੰਨ ਸਪੀਡ ਚ, ਰਿਵਰਸ ਪੀਟੀਓ ਆ, ਇੱਕ ਹੀ ਚੁੱਲ੍ਹੇ ਵਾਲਾ, ਸੋਲਾਂ ਦੇ ਟਾਇਰਾਂ ਚ ਤੇ ਅਲੱਗ ਦੇ ਆਪਾਂ ਕਹਿ ਲਈਏ ਕਲੱਚ ਵਾਲਾ। ਤੇ ਟੌਪ ਮਾਡਲ ਆ, ਬਾਈ ਮਾਡਲ ਆ ਬਾਈ ਜੀ, ਸਾਈਡ ਗੇਅਰ ਹੈਗਾ। ਤੇ ਤਕਰੀਬਨ ਤੁਹਾਨੂੰ ਚੱਲ ਚਾਲ ਚਲਾਵਾ ਵੀ ਦਿਖਾ ਦਿੰਦੇ ਬਾਈ, ਟਰੈਕਟਰ ਕਿੰਨੇ ਘੰਟੇ ਚੱਲਿਆ ਹੋਏਗਾ।
ਤੇ ਲਓ ਬਾਈ ਜੀ, ਇਹ ਚੱਲਿਆ ਹੋਇਆ ਸੱਤ ਸੌ ਚੌਂਹਠ ਘੰਟੇ, ਓਨਲੀ ਸੱਤ ਸੌ ਚੌਂਹਠ ਘੰਟੇ Trecter ਚੱਲਿਆ ਹੋਇਆ। ਕੰਡੀਸ਼ਨ ਦਾ ਪੂਰਾ ਸਾਫ ਪਿਆ ਤੇ ਬਾਈ ਮਾਡਲ ਹੈਗਾ, ਸੱਤ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ। ਕੰਡੀਸ਼ਨ ਤੁਹਾਨੂੰ ਚਾਰੇ ਪਾਸੇ ਘੁੰਮ ਕੇ ਦਿਖਾ ਦਿੰਦੇ ਹਾਂ। ਲਓ ਬਾਈ ਜੀ, ਟਾਇਰ ਹੈਗੇ ਨੇ ਬਾਈ ਜੀ ਪਚਾਸੀ ਨੱਬੇ ਪੈਸੇ। ਤੇ ਅੱਗੇ ਅੱਗੇ ਬਾਈ ਜੀ ਮਹਿੰਦਰਾ ਦੋ ਸੌ ਪੈਂਹਠ ਭੂਮੀ ਪੁੱਤਰ ਪਲੱਸ ਵਾਲਾ, ਤੇ ਟਰੈਕਟਰ ਨਵੇਂ ਨੇਗੇ, ਫਰੰਟ ਟਾਇਰ ਹੈਗੇ ਬਾਈ ਜੀ ਪੈਂਹਠ ਕੁ ਪੈਸੇ। Trecter ਪੂਰਾ ਟੌਪ ਮਾਡਲ ਹੈ ਵੀ ਤੇ ਤੇ ਸਿੰਗਲ ਡਿਸਟ੍ਰੀਬਿਊਟਰ ਹੈਗਾ ਬਾਈ ਜੀ, ਪਾਈਪ ਲੱਗੀ ਹੋਈ ਹੈਗੀ। ਦੋ ਹਜ਼ਾਰ ਚੌਦਾਂ ਮਾਡਲ ਆ ਤੇ ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਜੀ। ਤੇ ਬਾਕੀ ਮੌਕੇ ਤੇ ਜਿੰਨੇ ਵੀ Trecter ਹੈਗੇ ਨੇ ਬਾਈ ਜੀ, ਮਾਨਤਾਨ ਵੀ ਹੋ ਜਾਊਗਾ। ਤੇ ਬਾਕੀ ਸਕਰੀਨ ਉੱਪਰ ਨੰਬਰ ਦਿੱਤਾ ਹੋਇਆ ਹੈਗਾ, ਕੰਟੈਕਟ ਕਰਕੇ ਖਰੀਦ ਸਕਦੇ ਹੋਗੇ। ਲੋਨ ਵਗੈਰਾ ਦੀ ਵੀ ਬਾਈਆਂ ਦੀ ਫੈਸਿਲਿਟੀ ਹੈਗੀ ਹੈਗੀ, ਐਨਓਸੀ ਵੀ ਮਿਲ ਜੂਗੀ Trecter ਦੀ ਹਰੇਕ ਦੀ, ਜਿਹੜੇ ਹਰਿਆਣਾ ਨੰਬਰ ਤੇ ਹੈਗੇ। ਅੱਗੇ ਹੈਗਾ ਇੰਡੋ ਫਾਰਮ ਤੀਹ ਪਚਵੰਜਾ, ਟਾਇਰ ਹੈਗੇ ਨੇ ਬਾਈ ਜੀ ਇਹਦੇ ਅੱਸੀ ਕੁ ਪੈਸੇ ਤੇ ਫਰੰਟ ਥੋੜਾ ਜਿਹਾ ਜ਼ਿਆਦਾ ਹੀ ਨੇਗੇ ਆਪਾਂ ਕਹਿ ਲਈਏ। ਬਾਈ ਮਾਡਲ ਆ, ਚਾਰ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਆ। ਕੰਡੀਸ਼ਨ ਤੁਹਾਨੂੰ ਘੁੰਮ ਕੇ ਦਿਖਾ ਦੇਣਾ Trecter ਦੀ। ਰਿਵਰਸ ਪੀਟੀਓ ਆ ਗਿਆ ਬਾਈ ਜੀ, ਸਾਈਡ ਗੇਅਰ ਆ ਗਿਆ, ਲਓ ਵੀ ਚੈੱਕ ਕਰ ਲਓ। ਤੇ ਪੰਦਰਾਂ ਦੇ ਟਾਇਰਾਂ 'ਚ ਆ ਗਿਆ ਬਾਈ ਜੀ, ਪੰਦਰਾਂ ਦੇ ਟਾਇਰ ਪਾਏ ਹੋਣਗੇ ਤੇ ਕੰਡੀਸ਼ਨ ਦਾ ਓਕੇ ਪਿਆ, ਸਾਫ ਪਿਆ ਗਾ। ਤੇ ਬਾਕੀ ਬਾਈ ਜੇ ਕਿਸੇ ਨੇ Trecter ਖਰੀਦਣਾ ਹੋਵੇ, ਸਕਰੀਨ ਉੱਪਰ ਨੰਬਰ ਹੈਗਾ ਗਾ, ਕੰਟੈਕਟ ਕਰਕੇ ਖਰੀਦ ਸਕਦੇ ਹੋਗੇ। ਵੀਡੀਓ ਕਿਵੇਂ ਲੱਗੀ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਧੰਨਵਾਦ।